ਨਾ ਰੁਜ਼ਗਾਰ ਮਿਲਿਆ, ਨਾ ਇਲਾਜ ਕਰ ਸਕਦਾ, ਨਾ ਇਨਸਾਫ ਮਿਲਦਾ ਹੈਗਾ। ਸੋ ਬਹੁਤ ਬੁਰੀ ਹਾਲਤ ਆ। ਸੋ ਇਹ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ, ਜਿਹੜੇ ਅੱਜ ਕੋਰ ਕਮੇਟੀ ਦੀ ਮੀਟਿੰਗ 'ਚ ਡਿਸਕਸ ਕਰੇ ਜਾਣੇ ਵੀ ਅਗਲੇ ਇੱਕ ਸਾਲ ਜਿਹੜਾ ਕਿਸ ਤਰ੍ਹਾਂ ਪਲੈਨਿੰਗ ਕਰਕੇ ਜਿਹੜਾ ਸਰਕਾਰ ਲੋਕਾਂ ਨਾਲ ਧੱਕਾ ਕਰ ਰਹੀ ਆ, ਸਰਕਾਰ ਦੇ ਖਿਲਾਫ ਜਿਹੜਾ ਇੱਕ ਐਜੀਟੇਸ਼ਨ ਖੜਾ ਕਰਿਆ ਜਾਏ, ਉਸ ਵਾਸਤੇ ਕੋਰ ਕਮੇਟੀ ਦੀ ਮੀਟਿੰਗ ਰੱਖੀ।
ਸਰ, ਆਪ ਦੇਖਦੇ ਹਾਂ।
ਬੀਜੇਪੀ ਕੁਝ ਕਹੀ ਜਾਏ, ਪਹਿਲਾਂ ਤਾਂ ਪੰਜਾਬੀਆਂ ਨੂੰ ਪੁੱਛੋ ਕਿ ਬਿੱਟੂ ਨੂੰ ਪੰਜਾਬੀ ਸਰਦਾਰ ਮੰਨਦੇ ਵੀ ਆ ਜਾਂ ਨਹੀਂ ਮੰਨਦੇ ਹੈਗੇ। ਮਤਲਬ ਜਿਸ ਟਾਈਮ ਤੁਸੀਂ ਦੇਖੋ ਵੀ ਇੱਕ ਜਨਰੇਸ਼ਨ ਜਿਹੜੀ ਪੰਜਾਬ 'ਚ ਉਸ ਟਾਈਮ ਤਬਾਹ ਹੋਈ ਆ ਜਦੋਂ ਕਾਂਗਰਸ ਦਾ ਰਾਜ ਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, 84 ਚ ਕਤਲੇਆਮ ਹੋਏ, ਲੱਖਾਂ ਲੋਕ ਉਸ ਟਾਈਮ ਜਿਹੜੇ ਇਹਨਾਂ ਦੇ ਅਤਿਆਚਾਰ ਦਾ ਸ਼ਿਕਾਰ ਹੋਏ ਤੇ 15-15 ਸਾਲ ਪਿੰਡਾਂ 'ਚ ਜਿਹੜੀਆਂ ਬਰਾਤਾਂ ਨਹੀਂ ਚੜ੍ਹੀਆਂ, ਮਤਲਬ ਇਹ ਹਾਲ ਸੀਗਾ। ਸੋ ਅੱਜ ਕੋਈ ਕਿਸੇ ਨੂੰ ਵੱਡਾ ਦੇਸ਼ ਭਗਤ ਮੰਨਦਾ ਹੈ, ਕੋਈ ਕੁਝ ਮੰਨਦਾ, ਪਰ ਪੰਜਾਬੀ ਕਿਸੇ ਨੂੰ ਕਿਆ ਸਮਝਦੇ ਆ, ਇਹ ਸਮਝਣ ਦੀ ਲੋੜ ਹੈ। ਕਾਂਗਰਸ ਸਦਾ ਹੀ ਪੰਜਾਬ ਦੀ ਦੁਸ਼ਮਣ ਰਹੀ ਆ ਔਰ ਕਾਂਗਰਸ ਜਿਹੜੇ ਇਹੀ ਲੋਕ ਸ੍ਰੀ ਇੰਦਰਾ ਗਾਂਧੀ ਦੇ ਪਿੱਠੂ ਬਣ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਅਟੈਕ ਕਰਵਾਉਂਦੇ ਰਹੇ, 84 ਚ ਕਤਲੇਆਮ ਵੀ ਕਰਵਾਉਂਦੇ ਰਹੇ। ਪੰਜਾਬ 'ਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਵਾਸਤੇ ਸਭ ਤੋਂ ਵੱਡਾ ਰੋਲ ਜੇ ਕਿਸੇ ਪਾਰਟੀ ਨੇ ਕਰਿਆ, ਉਹ ਕਾਂਗਰਸ ਪਾਰਟੀ।
ਪਰ ਕੀ ਸਿਹਤ ਤੇ ਇਹਨਾਂ ਦਾ ਕੋਈ ਅਸਰ ਨਹੀਂਗਾ। ਇਹ ਤਲਖੀ ਹੋ ਕੇ ਭਾਵੇਂ ਜੁੱਤੀ ਜੁੱਤੀ ਹੋਣ, ਸਾਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਤੇ ਨਾ ਸਾਨੂੰ ਕੋਈ
ਸਰ, ਸਾਹਮਣੇ ਜੀ।
ਪਰ ਰਵਨੀਤ ਬਿੱਟੂ ਨੇ ਇਹ ਗੱਲ ਕਹੀ, ਕਹਿੰਦੇ ਸਿੱਖਾਂ ਨੂੰ ਗੱਦਾਰ ਕਿਹਾ, ਉਹ ਸਿੱਖ ਹੋਣ ਦੇ ਨਾਤੇ ਮੈਨੂੰ ਗੱਦਾਰ ਕਿਹਾ, ਉਹਨਾਂ ਨੇ ਸਿੱਖੀ ਨਾਲ ਜੋੜਿਆ
ਨੁਕਸਾਨ ਹੈ।
ਕਹਿੰਦੇ ਦਸਤਾਰ ਮੇਰੀ ਲਾਹ ਦਿੰਦੇ ਰਾਹੁਲ ਗਾਂਧੀ।
ਉਹ ਚੀਜ਼ ਨੂੰ, ਦਸਤਾਰ ਨੂੰ ਜੋੜਿਆ।
ਬਿੱਟੂ ਆਪਦੇ ਆਪ ਨੂੰ ਸਿੱਖੀ ਨਾਲ ਜੋੜ ਰਿਹਾ ਜੀ, ਕਿਵੇਂ ਦੇਖ ਰਹੇ ਹੋ?
ਗੱਲ ਵੀ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੀ ਹੈ,
ਤੇ ਤੁਸੀਂ ਸਿਆਣੇ ਵੱਧ ਹੋ ਜੀ।
ਸਿਆਣਪ ਵਾਲੀ ਇੱਥੇ ਹੁਣ ਕੋਈ ਗੱਲ ਨਹੀਂ ਗੀ, ਹਾਲਾਤ ਹੀ ਸਿਆਣਪ ਲੈ ਆਉਂਦੇ ਨੇ। ਜੇ ਪ੍ਰਮਾਤਮਾ ਚਾਹੇ ਤੇ ਰਾਹ ਸਾਫ਼ ਹੋ ਜਾਂਦੇ, ਜੇ ਨਾ ਚਾਹੇ ਤੇ ਕਈ ਉੱਗ ਪੈਂਦੇ ਨੇ ਐਸੇ ਜਿਹੜੇ ਬਹੁਤ ਵੱਡੇ ਨੁਕਸਾਨ ਕਰ ਜਾਂਦੇ ਨੇ। ਇਸ ਕਰਕੇ ਬਿੱਟੂ ਕਦੇ ਕੋਈ ਬਿਆਨ ਦਿੰਦਾ, ਕਦੇ ਕੋਈ ਬਿਆਨ ਦਿੰਦਾ ਵਾ। ਸਾਡੇ ਏਜੰਡੇ ਤੇ ਨਾ ਬਿੱਟੂ ਆ ਤੇ ਨਾ ਰਾਹੁਲ ਗਾਂਧੀ ਹੈ।
ਵਿਕਰਮ ਮਜੀਠੀਆ ਨੇ ਇਕੱਠੇ ਹੋਣ ਦੀ ਗੱਲ ਕਹੀ ਹੈ ਜੀ ਸਾਰਿਆਂ ਨੂੰ ਵੀ ਇਕੱਠੇ ਕਰਾਂਗੇ।
ਬਹੁਤ ਵਧੀਆ ਗੱਲ ਆ, ਇਕੱਠ ਵਿੱਚ ਸ਼ਕਤੀ ਹੁੰਦੀ ਹੈ, ਇਕੱਠ ਵਿੱਚ ਇਨਕਲਾਬ ਆਉਂਦਾ, ਕ੍ਰਾਂਤੀ ਆਉਂਦੀ ਹੈ। ਮੈਂ ਤੇ ਪਹਿਲਾਂ ਹੀ ਕਿਹਾ ਸੀ ਵੀ ਜਿਹੜੀ ਮਜੀਠੀਏ ਨੂੰ ਜਿਹੜੀ ਜੇਲ੍ਹ ਦੇ ਵਿੱਚ ਇਹਨਾਂ ਨੇ ਝੂਠੇ ਪਰਚੇ ਕਰਕੇ ਪਾਇਆ ਹੋਇਆ ਵਾ, ਜਿੱਦਣ ਉਹ ਬਾਹਰ ਆਏਗਾ ਇੱਕ ਇਨਕਲਾਬ ਆਏਗਾ, ਤੇ ਉਹ ਇਨਕਲਾਬ ਜਿਹੜਾ ਤੁਰ ਪਿਆ ਵਾ, ਅਗਲਿਆਂ 5-6 ਮਹੀਨਿਆਂ ਵਿੱਚ ਅਕਾਲੀ ਦਲ ਦੀ ਬਹੁਤ ਵੱਡੀ ਚੜ੍ਹਤ ਹੋਵੇਗੀ ਤੇ ਉਹ ਚੜ੍ਹਤ ਸਾਰਾ ਪੰਜਾਬ ਦੇ ਲੋਕ ਵੇਖਣਗੇ।
ਕੋਰ ਕਮੇਟੀ ਦੇ ਅੰਦਰ
ਇਹ ਜਿਹੜੀਆਂ ਏਜੰਸੀਆਂ ਅੱਜ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਇਹ ਏਜੰਸੀਆਂ ਖਤਮ ਹੋ ਜਾਣਗੀਆਂ।
ਬਹੁਤ ਸਾਰੇ ਲੀਡਰ ਕਹਿ ਰਹੇ ਨੇ, ਕਹਿੰਦੇ ਜੀ ਜਿਹੜੇ ਲੀਡਰ ਪੁਰਾਣੇ ਸਮਿਆਂ 'ਚ, ਮਾੜੇ ਸਮਿਆਂ 'ਚ ਛੱਡ ਕੇ ਚਲੇ ਗਏ, ਉਹਨਾਂ ਨੂੰ ਵਾਪਸ ਨਹੀਂ ਲੈਣਾ ਚਾਹੀਦਾ।
ਨਹੀਂ, ਉਹ ਹਰ ਲੀਡਰ ਦੀ ਆਪੋ ਆਪਣੀ ਸੋਚ ਹੁੰਦੀ ਹੈ।
ਜੀ ਜੀ।
ਮੈਂ ਸਮਝਦਾ ਕਿ ਮਤਭੇਦ ਜਿਹੜੇ ਹੋ ਸਕਦੇ ਨੇ, ਪਰ ਜਿਹੜਾ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਅਕਾਲੀ ਦਲ ਵਿੱਚ ਕੰਮ ਕਰਦਾ ਵਾ, ਉਸ ਬੰਦੇ ਨੂੰ ਭਾਵੇਂ ਕਿਸ ਤਰ੍ਹਾਂ ਦਾ ਵੀ ਕੋਈ ਹੋਵੇ, ਵਾਪਸ ਲੈ ਲੈਣਾ ਚਾਹੀਦਾ ਵਾ। ਰਾਹੁਲ ਗਾਂਧੀ ਨੇ ਕੀ ਕਰਨਾ ਵਾ, ਪਰ ਉਦਾਂ ਇਹ ਹੈ ਕਿ ਮਾਸ ਮੂਵਮੈਂਟਾਂ ਤੇ ਬਣਾਉਣੀਆਂ ਹੀ ਚਾਹੀਦੀਆਂ ਨੇ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਦਿੱਲੀ ਦੀ ਸੀਗੀ, ਇਹ ਕਦੇ ਵੀ ਅਕਾਲੀ ਦਲ ਤੋਂ ਲਾਂਭੇ ਨਹੀਂ ਸੀ ਗਈ, ਲੇਕਿਨ ਅੱਜ ਉਹ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਵਾ ਦਿੱਲੀ ਦੀ ਸਰਕਾਰ ਨੇ। ਹਜੂਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰ ਲਿਆ, ਇਸੇ ਤਰ੍ਹਾਂ ਪਟਨਾ ਸਾਹਿਬ ਵਾਲੀ ਤੇ ਵੀ ਕਰ ਲਿਆ। ਇਹ ਸਾਰੀਆਂ ਕਮੇਟੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਨਾਲ। ਤੇ ਹੁਣ ਸਿਰਫ ਸਿੱਖਾਂ ਕੋਲ ਇੱਕੋ ਇੱਕ ਸੰਸਥਾ ਰਹਿ ਗਈ, ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਹਰਿਆਣਾ ਵੀ ਸਾਡੇ ਤੋਂ ਵੱਖਰਾ ਇਹਨਾਂ ਨੇ ਕਰ ਦਿੱਤਾ, ਜਦ ਕਿ ਅਸੀਂ ਸਾਰੇ ਆਲ ਇੰਡੀਆ ਐਕਟ ਚਾਹੁੰਦੇ ਸੀਗੇ ਵੀ ਸਾਰੇ ਹਿੰਦੁਸਤਾਨ ਦੇ ਜਿਹੜੇ ਸਿੱਖ ਭਾਈਚਾਰਾ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਉਹ ਗੁਰਦੁਆਰੇ ਜਿਹੜੇ ਨੇ ਉਹ ਉਹਨਾਂ ਦਾ ਇੱਕ ਸੈਂਟਰ ਬਣਿਆ ਹੋਵੇ, ਜਿਵੇਂ ਦਰਬਾਰ ਸਾਹਿਬ ਬਣਿਆ। ਪਰ ਇਨ੍ਹਾਂ ਨੇ ਸਾਨੂੰ ਖੇਰੂ-ਖੇਰੂ ਕਰ ਦਿੱਤਾ ਵਾ। ਹੁਣ ਸਾਡੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬਹੁਤ ਵੱਡਾ ਕ੍ਰਾਂਤੀ ਆਈ ਹੈ ਪੰਜਾਬ ਦੀ ਧਰਤੀ ਤੇ, ਦੇਖਣ ਵਿੱਚ ਵੀ ਲੋਕਾਂ ਨੂੰ ਨਜ਼ਰ ਆਉਂਦੀ ਹੈ। ਪਰ ਇਹਨਾਂ ਏਜੰਸੀਆਂ ਨੇ, ਜਿਨ੍ਹਾਂ ਨੇ ਸਾਡੇ ਕੋਲੋਂ ਇਹ ਸ਼੍ਰੋਮਣੀ ਕਮੇਟੀ ਖੋਹੀ ਹੈ, ਇਹਨਾਂ ਨੇ ਬਰਗਾੜੀ ਲੋਕਾਂ ਦੇ ਮੂੰਹ ਵਿੱਚ ਪਾਤੀ। 84 ਦਾ ਕਤਲੇਆਮ ਭੁੱਲ ਗਏ, ਬਰਗਾੜੀ, ਬਰਗਾੜੀ, ਬਰਗਾੜੀ ਕਰ ਦਿੱਤੀ ਤੇ ਰੇਤਾ ਖਾ ਗਏ, ਰੇਤਾ ਖਾ ਗਏ। ਰੇਤਾ ਸਾਡੇ ਵੇਲੇ 900 ਰੁਪਏ ਸੈਂਕੜਾ ਸੀਗਾ ਤੇ ਹੁਣ 6 ਤੋਂ 7000 ਨੂੰ ਸੈਂਕੜਾ। ਹੁਣ ਕਦੇ ਕਿਸੇ ਨੇ ਰੇਤੇ ਦੀ ਗੱਲ ਨਹੀਂ ਕੀਤੀ।